ਸਰ ਕਿਸ ਤਰ੍ਹਾਂ ਦੀ ਕਾਰਵਾਈ ਪੁਲਿਸ ਬਣੀ ਹੋਈ ਹੈ ਕਿ ਕਿੰਨੀ ਵੱਡੀ ਮਾਤਰਾ ਚ ਫਾਇਰਫੋਰਸ ਤੇ ਖਾਸ ਤੌਰ ਤੇ ਆਈਪੋਰ ਫੜੇ ਗਏ ਬਠਿੰਡਾ ਦੇ ਐਸਐਸਪੀ ਸ਼੍ਰੀ ਦੀਪਿਕ ਪਰਖ ਸਾਹਿਬ ਆਈਪੀਐਸ ਅਤੇ ਐਸਪੀਡੀ ਸ਼੍ਰੀ ਅਜੇ ਗੰਦ ਜੀ ਆਈਪੀਐਸ ਵੱਲੋਂ ਇੱਕ ਵਿਸ਼ੇਸ਼ ਮਹਿਮ ਚਲਾਈ ਗਈ ਹੈ ਜਿਹੜੇ ਮਾਰੇ ਅੰਸਾਂ ਦੇ ਤੋ ਕਿ ਲੋਕ ਸਰਵਲ ਇਕਲੈਕਸ਼ਨ ਨੇ ਉਹਦੀ ਉਹਦੀ ਸਮੇ ਸਮੇਤੀ ਬਾਜ਼ਾਰਾਂ ਦੇ ਵਿੱਚ ਹੋ ਰਿਹਾਗਾ ਅਪਾ ਚੈਕਿੰਗ ਵੀ ਕਰਦੇ ਆ ਇਸੇ ਤਹਿਤ ਕਾਰਵਾਈ ਕਰਦੇ ਹੋਏ ਸੀਐਸਟਾਫ ਬਠਿੰਡਾ ਨੇ ਰਮਨਦੀਪ ਸਿੰਘ ਭੰਗੂ ਨਾਂ ਦਾ ਬੰਦਾ ਵਾ ਜਿਹੜਾ ਦੁਕਾਨ ਚਲਾ ਰਿਹਾ ਆ ਆਈ ਡਵਾਈਸ ਫਿਕਸਰ ਜਿਹੜੇ ਫੈਰ ਬ੍ਰੀਡ ਆ ਉਥੇ ਕਰਾਇਤੇ ਦੁਕਾਨ ਕਰਦਾ ਵਾ ਇੱਥੇ ਅਸੀਂ ਕਾਬੂ ਕੀਤਾ ਵਾ ਸਾਨੂੰ ਮੁਖਰੀ ਹੋਈ ਸੀ ਵੀ ਵੀ ਇਹ ਵੱਖ-ਵੱਖ ਫੋਨ ਜਿਹੜੇ ਚੋਰੀ ਦੇ ਹੋਏ ਨੇ ਉਹਨਾਂ ਦੇ ਸਪੀਰ ਪਾਰਟ ਚੇਂਜ ਕਰਕੇ ਅੱਗੇ ਲੋਕਾਂ ਨੂੰ ਮਹਿੰਗੇ ਭਾਅ ਵੇਚ ਦਿੰਦਾ ਵਾ ਉਹਦੇ ਅਸੀਂ ਕਾਰਵਾਈ ਕਰਦੇ ਹੋਏ ਇਹ ਤੋਂ ਅਸੀਂ ਟੋਟਲ 68 ਫੋਨ 68 ਫੋਨ ਬਰਾਮਦ ਕਰੇ ਨੇ 65 ਫੋਨ ਆਈਫੋਨ ਨੇ ਦੋ Oppo ਦੇ ਨੇ ਤੇ ਇੱਕ Nokia ਦਾ ਵਾ ਇਹਦੀ ਪੁਛਗਿੱਛ ਦੇ ਉਦਾਰ ਦੇ ਅੱਗੇ ਅਸੀਂ ਇੱਕ ਸਾਹਿਲ ਉਰਫ ਬਿੱਲਾ ਨਾਂ ਦਾ ਬੰਦਾ ਸੁਲਤਾਨਵਾਲਾ ਦਾ ਮੁਸਰਫ ਦਾ ਰਹਿਣ ਵਾਲਾ ਉਹਨੂੰ ਅਸੀਂ ਕੱਲ ਗ੍ਰਿਫਤਾਰ ਕੀਤਾ ਵਾ ਇਹਨਾਂ ਤੋਂ ਅੱਗੇ ਪੁਛਗਿੱਛ ਜਾਰੀ ਹੈ ਦੋਤੀ ਜਾਰੀ ਹੈ ਸਰ ਕਿਸ ਤਰ੍ਹਾਂ ਦੇ ਆਈਫੋਨ ਸੀ ਪੁਰਾਣੇ ਮਾਡਲ ਕਿ ਮਹਿੰਗੇ ਲੇਟੈਸਟ ਇਹ ਸਾਰੇ ਮਹਿੰਗੇ ਆ ਜੀ ਆਈਫੋਨ 15 14 13 ਰੂਮੈਕਸ ਸਾਰੇ ਮਹਿੰਗੇ ਫੋਨ ਨੇ ਸਰ ਅੱਗੇ ਹੀ ਵੇਚਦੇ ਕੋਈ ਦੇ ਸੀ ਹੁਣ ਤੱਕ ਤਫਤੀਸ਼ ਸਾਹਮਣੇ ਆਇਆ ਕਿ ਕਰਦੇ ਸੀਗੇ ਜਾਂ ਇਹ ਤਫਤੀਸ਼ ਕਰ ਰਹੇ ਆ ਜੀ ਇਹਨਾਂ ਦੇ ਬਾਰੇ ਡਾਟਾ ਲੈ ਰਹੇ ਆ ਕਿ ਕਿਤੋਂ ਕਿਤੋਂ ਚੋਰੀ ਹੋਏ ਨੇ ਕਿਉਂਕਿ ਉਹਨਾਂ ਨੂੰ ਹੀ ਪਤਾ ਨਹੀਂ ਹਜੇ ਕਲੀਅਰ ਨਹੀਂ ਹੋਇਆ ਇਹ ਤਫਤੀਸ਼ ਦਾ ਹਿਸਾਬਾ ਕਿ ਕਿਤੋਂ ਕਿਤੋਂ ਫੋਨ ਆਏ ਨੇ ਇਹਦੇ ਕੋਲੇ ਪਰ ਇੰਨੇ ਫੋਨ ਆਣੇ ਬਹੁਤ ਵੱਡੀ ਗੱਲ ਆ ਸਰ ਲੱਗਦਾ ਹੈ ਗਿਣਤੀ ਹੋਰ ਅੱਗੇ ਵਧ ਸਕਦੀ ਹੈ ਲੋਕਾਂ ਦੀ ਵੀ ਔਰ ਮੋਬਾਈਲ ਫੋਨ ਦੀ ਵੀ ਜਾਂ ਤੁਸੀਂ ਦੱਸ ਸਕਦੇ ਹੋ ਬਿਲਕੁਲ ਵਧੂਗੀ ਜੀ ਕਉਕੇ ਪੁਰਸਵਲੋ ਵਿੱਚ ਸਮੇਸਵੇਂ ਦੁਕਾਨਦਾਰ ਨੂੰ ਵੀ ਗਾਹ ਕੀਤਾ ਜਾਂਦਾ ਜਿਵੇਂ SIM ਕਾਰ ਵੇਚਦੇ ਨੇ ਵੀ ਜੇ ਕਿਸੇ ਨੂੰ ਵੇਚਦੇ ਨੇ ਤੇ ਉਹਦਾ ਰਿਕਾਰਡ ਰੱਖਿਆ ਜਾਵੇ ਜੇ ਕੋਈ ਪੁਰਾਣਾ ਫੋਨ ਵੀ ਲੈਂਦੇ ਨੇ ਤੇ ਉਹਦਾ ਵੀ ਆਧਾਰ ਕਾਰਡ ਵਗੈਰਾ ਕੋਈ ਆਈਡੀ ਪ੍ਰੂਫ ਲੈ ਕੇ ਰੱਖਿਆ ਜਾਵੇ ਪਰ ਅਜੇ ਹੁਣ ਕੁਝ ਵੀ ਇਹ ਕੋਈ ਨਹੀਂ ਪਾਇਆ ਗਿਆ ਇਹਨਾਂ ਬਾਰੇ ਕੋਈ ਸਪਸ਼ਟ ਨਹੀਂ ਕਰ ਸਕਿਆ ਵੀ ਇਹ 68 ਫੋਨ ਕਿੱਥੋਂ ਆਏ ਨੇ ਕਿਸਦੇ ਨੇ ਕੁਝ ਨਹੀਂ ਹੈ ਗੱਲ ਗ੍ਰਿਫਤਾਰੀ ਕਿ ਨਹੀਂ ਹੋਏ ਜੜੇ ਦੋ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਤੇ